ਜਲਾਲਾਬਾਦ ਦੇ ਪਿੰਡ ਤਾਰੇਵਾਲਾ ਦੇ ਨਜ਼ਦੀਕ ਬਣੀ ਹੋਈ ਪਾਣੀ ਵਾਲੀ ਟੈਂਕੀ ਦੇ ਉੱਪਰ ਅੱਜ ਇੱਕ ਨੌਜਵਾਨ ਆਪਣੇ ਮਾਤਾ-ਪਿਤਾ ਦੇ ਵੱਲੋਂ ਘਰ ਹਿੱਸਾ ਨਾ ਮਿਲਣ ਤੇ ਆਪਣੇ ਪਰਿਵਾਰ ਸਮੇਤ ਟੈਂਕੀ ਤੇ ਚੜ੍ਹ ਗਿਆ। ਉਧਰ ਇਸ ਘਟਨਾ ਵਾਪਰਨ ਤੋਂ ਬਾਅਦ ਆਸ-ਪਾਸ ਪਿੰਡਾਂ ਦੇ ਲੋਕ ਵੱਡੀ ਗਿਣਤੀ ਵਿੱਚ ਉੱਥੇ ਇਕੱਠੇ ਹੋ ਜਾਂਦੇ ਹਨ ਤਾਂ ਮੌਕੇ ਤੇ ਥਾਣਾ ਵੈਰੋਕੀ ਦੀ ਪੁਲਿਸ ਵੀ ਪਹੁੰਚ ਜਾਂਦੀ ਹੈ, ਜਿੱਥੇ ਕਿ ਥਾਣਾ ਮੁਖੀ ਗੁਰਤੇਜ ਸਿੰਘ ਦੇ ਵੱਲੋਂ ਟੈਂਕੀ ਤੇ ਚੜ੍ਹੇ ਪਿੰਡ ਕਾਠਗੜ੍ਹ ਵਾਸੀ ਜਸਪਾਲ ਸਿੰਘ ਨੂੰ ਆਪਣੇ ਪਰਿਵਾਰ ਸਮੇਤ ਥੱਲੇ ਉਤਾਰਨ ਦੀ ਗੱਲ ਕਹੀ ਜਾਂਦੀ ਹੈ ਤਾਂ ਨੌਜਵਾਨ ਥਾਣਾ ਮੁਖੀ ਨੂੰ ਵੀ ਜਵਾਬ ਦੇ ਦਿੰਦਾ ਹੈ। ਉਹਨਾਂ ਨੇ ਇਹ ਗੱਲ ਕਹੀ, ਜਿੰਨਾ ਤੱਕ ਮੈਨੂੰ ਮੇਰਾ ਬਣਦਾ ਹੱਕ ਨਹੀਂ ਮਿਲਦਾ, ਓਨਾ ਤੱਕ ਮੈਂ ਟੈਂਕੀ ਤੋਂ ਥੱਲੇ ਨਹੀਂ ਉਤਰਾਂਗਾ। ਉੱਥੇ ਹੀ ਥਾਣਾ ਵੈਰੋਕੀ ਦੀ ਪੁਲਿਸ ਵੱਲੋਂ ਉਸ ਦੇ ਪਿਤਾ ਨੂੰ ਫੋਨ ਕੀਤਾ ਜਾਂਦਾ ਹੈ ਤਾਂ ਉਸ ਦਾ ਪਿਤਾ ਮੌਕੇ ਤੇ ਪਹੁੰਚ ਜਾਂਦਾ ਹੈ ਤਾਂ ਉਸ ਦੇ ਪਿਤਾ ਦੇ ਵੱਲੋਂ ਇਹ ਗੱਲ ਆਪਣੇ ਬੇਟੇ ਨੂੰ ਕਹੀ ਜਾਂਦੀ ਹੈ ਕਿ ਜੋ ਵੀ ਤੇਰਾ ਬਣਦਾ ਹੱਕ ਹੈ ਉਹ ਤੈਨੂੰ ਦਿੱਤਾ ਜਾਵੇਗਾ, ਤੂੰ ਟੈਂਕੀ ਤੋਂ ਥੱਲੇ ਉਤਰ ਆ। ਅਤੇ ਨੌਜਵਾਨ ਟੈਂਕੀ ਤੋਂ ਥੱਲੇ ਉਤਰ ਆਉਂਦਾ ਹੈ। ਤਾਂ ਆਓ ਉਸ ਨੌਜਵਾਨ ਦੀ ਤੁਹਾਨੂੰ ਗੱਲਬਾਤ ਸੁਣਾਉਂਦੇ ਹਾਂ।
ਵੀਰ ਮੇਰੇ, ਮਜਬੂਰੀ ਇਹ ਸੀ, ਮੇਰੇ ਬਾਪੂ ਨੇ ਦੋ ਮੈਰਿਜਾਂ ਕਰਵਾਈਆਂ ਸੀਗੀਆਂ ਜੀ। ਮੇਰੇ ਬਾਪੂ ਨੂੰ ਇੱਕ ਮੈਰਿਜ ਦੇ ਵਿੱਚੋਂ ਪਹਿਲੀ ਵਾਲੀ ਚੋਂ ਮੈਂ ਸੀ, ਮੰਮੀ ਦੀ ਡੈਥ ਹੋ ਗਈ ਜੀ। ਨਾ ਉਹਨਾਂ ਨੇ ਮਾਰਿਆ ਮੇਰੀ ਮਾਂ ਨੂੰ, ਨਾ ਮੈਂ ਮਾਰਿਆ ਜੀ। ਉਦੋਂ ਬਾਅਦ ਉਹਨਾਂ ਨੇ ਮੈਰਿਜ ਕਰਵਾਈ, ਉਹਦੇ ਚ ਦੋ ਬੱਚੇ ਆ ਜੀ। ਮੇਰੇ ਹੀ ਮੈਰਿਜ ਹੋਈ ਜੀ, ਮੈਂ ਆਪਦੀ ਮੈਰਿਜ ਕਰਵਾਈ, ਸਾਰੇ ਰਜਾਮੰਦੀ ਨਾਲ ਮੇਰੇ ਬਾਪੂ ਦੀ ਮੈਰਿਜ ਹੋਈ ਜੀ। ਹੁਣ ਸਾਨੂੰ ਘਰ ਦੇ ਵਿੱਚੋਂ ਬਾਹਰ ਕੱਢਦੇ ਆ ਜੀ, ਕਹਿੰਦੇ ਵੀ ਅਸੀਂ ਤੁਹਾਨੂੰ ਹਿੱਸਾ ਨਹੀਂ ਦੇਣਾ। ਤਾਂ ਮੇਰੀ ਮੰਗ ਇਹੀ ਹੈ ਵੀ ਮੈਂ ਕੋਈ ਜ਼ਿਆਦਾ ਵੱਧ ਨਹੀਂ ਮੰਗਦਾ। ਮੈਂ ਬਾਪੂ ਮੇਰਾ ਹੈ ਜੀ, ਮੈਂ ਕੋਈ ਜ਼ਿਆਦਾ ਵਾਧੂ ਨਹੀਂ ਮੰਗਦਾ। ਪੰਚਾਇਤ, ਦੋ ਪਿੰਡਾਂ ਦੀ ਪੰਚਾਇਤ ਚਲੀ ਜਾਏ ਜੀ, ਜਿੰਨਾ ਮੇਰਾ ਹਿੱਸਾ ਬਣਦਾ, ਘਰ ਦਾ ਹਿੱਸਾ ਵੇਖ ਲੈਣ, ਥਾਂ ਵੇਖ ਲੈਣੀ, ਜ਼ਮੀਨ ਹੈ ਜੀ, ਜਿੰਨਾ ਮੈਨੂੰ ਹਿੱਸੇ ਦੀ ਮੈਨੂੰ ਆਉਂਦੀ ਹੈ ਜੀ, ਮੈਨੂੰ ਦੇ ਦੇਣ। ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਇਨਸਾਫ ਚਾਹੀਦਾ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ? ਪੁਲਿਸ ਪ੍ਰਸ਼ਾਸਨ ਆਈ ਹੈ, ਲੋਕ ਆਏ ਆ।
ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਜੀ, ਮੈਨੂੰ ਮੇਰਾ ਇਨਸਾਫ ਮਿਲ ਜੇ ਜੀ। ਠੀਕ ਹੈ ਜੀ, ਮੈਂ ਸੰਤੁਸ਼ਟ ਹਾਂ।
ਸੰਤੁਸ਼ਟ ਹੈ ਇਨਸਾਫ ਤੇ ਨਹੀਂ?
ਸੰਤੁਸ਼ਟ ਹਾਂ।
ਜਿਹੜਾ ਚੜੇ ਸੀ ਲੈ ਗਿਆ, ਤੁਸੀਂ ਕੀ
ਕੀ ਮਸਲਾ? ਪਿਓ ਪੁੱਤਰਾਂ ਦਾ ਘਰੇਲੂ ਡਿਸਪਿਊਟ ਹੈ, ਕੁਛ ਨਹੀਂਗਾ, ਬਸ ਹੋ ਗਿਆ, ਠੀਕ, ਸੈਟੀਸਫਾਈ ਹੈ, ਕੋਈ ਨਹੀਂ, ਕਰਾ ਦਿੰਦੇ ਜੀ। ਆ ਬੇਟਾ, ਆ ਚੱਲੀਏ।